ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਮੈਂ ਵੈਜੀਟੇਬਲ ਐਂਡ ਫਰੂਟ ਐਸੋਸੀਏਸ਼ਨ ਦਾ ਜੀ ਪ੍ਰਧਾਨ ਹਾਂ ਜੀ। ਅਸੀਂ ਅੱਜ ਮੰਡੀ ਦੇ ਵਿੱਚ ਨਾ 200 ਬੂਟੇ ਦੇ ਕਰੀਬ ਲਾ ਰਹੇ ਆ ਜੀ। ਇੱਥੇ ਇੱਕ ਨਾ ਬੂਟਿਆਂ ਦੀ ਬੜੀ, ਇੱਕ ਗਰਮੀ ਦੀ ਬੜੀ ਸਮੱਸਿਆ ਕਰਕੇ ਨਾ ਗੱਡੀਆਂ ਵਾ ਇੱਥੇ ਧੁੱਪੇ ਲੱਗੀਆਂ ਵਾ ਤੇ ਛਾਂ ਦੀ ਕਹਿ ਲਓ ਪ੍ਰੋਬਲਮ ਆ ਤੇ ਉਹਦਾ ਕਰਕੇ ਲੱਗੇ ਆ ਜੀ। ਇਹ ਵਾਤਾਵਰਨ ਦੀ ਵੈਸੇ ਵੀ ਲੋੜ ਆ, ਆਬੋ ਹਵਾ ਦੀ, ਸਾਫ਼ ਸੁਥਰਾ ਕਰੀਏ ਜੀ ਆਪਾਂ।
ਤਾਂ ਕਿਹਨਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਪੂਰਾ ਕੀਤਾ ਜਾ ਰਿਹਾ ਜੀ ਅੱਜ?
ਜੀ, ਸਾਡੇ ਸਾਰੇ ਨਾ ਜਿਹੜੇ ਸਾਡੇ ਯੂਨੀਅਨ ਦੇ ਮੈਂਬਰ ਸਾਹਿਬਾਨ ਆ, ਉਹਨਾਂ ਨੇ ਸਾਰਾ ਰਲ ਕੇ, ਕੋਈ ਮਾਰਕੀਟ ਕਮੇਟੀ ਨਾਲ ਸਹਿਯੋਗ ਦਿੱਤਾ ਵਾ, ਸਾਰੇ ਰਲ ਮਿਲ ਕੇ ਲਗਾ ਰਹੇ ਆ ਜੀ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਪੌਦੇ ਨੇ ਇਸ ਮੰਡੀ ਦੇ ਵਿੱਚ ਲਗਾਏ ਜਾਣਗੇ ਜੀ?
ਜੀ ਜੀ, ਅਸੀਂ ਹਰ ਸਾਲ ਹੀ, ਚਲੋ ਅੱਗੇ ਆਪਾਂ ਲਾਈਦੇ 50-60 ਬੂਟੇ ਲਾਈਦੇ ਵੀ ਜਿੰਨੇ ਕੁ ਤਿਆਰ ਹੋਣ। ਐਤਕੀਂ 200 ਬੂਟਾ ਲਾ ਰਹੇ ਆ ਜੀ, ਜਿਹਦੇ ਵਿੱਚ ਅੱਧੇ ਕਿੱਲੇ ਦੇ ਵਿੱਚ ਤੇ ਆਪਾਂ ਜੰਗਲ ਲਾਇਆ ਜੀ, ਉਹਦੇ 'ਚ ਸਾਰੇ ਬੂਟੇ ਮਿਕਸ ਹੋਣਗੇ। ਉਹ ਮੰਡੀ ਥੋੜ੍ਹੀ ਸਾਈਡ ਦੇ ਉੱਤੇ ਆ, ਉਹਦੇ ਵਿੱਚ ਅੱਧਾ ਕਿੱਲਾ ਜਿੱਥੇ ਆਪਾਂ ਪ੍ਰੋਪਰ ਜੰਗਲ ਲਾਇਆ ਜੀ।
ਤਾਂ ਕਿੰਨੀ ਕੁ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਕਿਉਂਕਿ ਗਰਮੀ ਦੇ ਵਿੱਚ ਇੱਥੇ ਮੰਡੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜਾਂ ਸ਼ਹਿਰਾਂ ਤੋਂ ਲੋਕ ਸਬਜ਼ੀ ਲੈਣ ਦੇ ਲਈ ਪਹੁੰਚਦੇ ਨੇ ਇੱਥੇ?
ਜੀ, ਮੁਸ਼ਕਲ ਤੇ ਬੜੀ ਆਉਂਦੀ, ਕਿਉਂਕਿ ਇੱਥੇ ਜਿਹੜੇ ਸ਼ੈੱਡ ਆ ਨਾ, ਸ਼ੈੱਡ ਦੇ ਅੰਦਰ ਤੇ ਬਸ ਉਹ ਜਿੱਦਾਂ ਆਪੋ ਆਪਣਾ ਕਿੰਨਾ ਕਬਜ਼ਾ ਵਾ ਜਾਂ ਕਹੀਏ ਵੀ ਉੱਥੇ ਕੰਮ ਕਰ ਰਹੇ ਆ, ਜਿਹੜੇ ਸੜਕਾਂ ਉੱਤੇ ਬਿਲਕੁਲ ਹੀ ਧੁੱਪ ਆ। ਉਹਦਾ ਕਰਕੇ ਹੁਣ ਜਿਹੜੇ ਜ਼ਿਮੀਂਦਾਰ ਪਿੰਡੋਂ ਆਉਂਦੇ ਆ ਜਾਂ ਟਰੱਕਾਂ ਵਾਲੇ ਬਾਹਰੋਂ ਆਉਂਦੇ ਆ, ਉਹਨਾਂ ਨੂੰ ਗਰਮੀ ਕਰਕੇ ਸਬਜ਼ੀ ਵੀ ਖਰਾਬ ਹੁੰਦੀ ਆ, ਜਿਹੜੀ ਬਾਹਰੋਂ ਜਿੰਸ ਆਉਂਦੀ ਸਾਰੀ ਖਰਾਬ ਹੁੰਦੀ ਆ। ਤੇ ਉਹਦੇ ਕਹੀਦਾ ਵੀ ਚਲੋ ਛਾਵੇਂ ਲੱਗੀ ਹੋਊਗੀ ਤੇ ਉਹਦਾ ਚੀਜ਼ ਦਾ ਫਾਇਦਾ ਤੇ ਮਿਲੂਗਾ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜੇ ਕੰਮ ਨੇ ਉਹ ਤੁਹਾਡੇ ਵੱਲੋਂ ਕੀਤੇ ਜਾਣਗੇ?
ਜੀ, ਕੀਤੇ ਜਾਣਗੇ ਜੀ। ਹੋਰ ਵੀ ਆਪਣੇ ਦੇਖੋ ਕੰਮ ਅਸੀਂ ਕਰ ਰਹੇ ਆ, ਜਿੱਦਾਂ ਵਾਟਰ ਕੂਲਰ ਐਮਐਲਏ ਸਾਹਿਬ ਨੇ ਕਿਹਾ ਸੀ, 10-12 ਤੇ ਆਪਾਂ ਵਾਟਰ ਕੂਲਰ ਐਤਕੀਂ ਨਵੇਂ ਲਵਾਏ ਆ, ਜਿਹੜੇ ਪਾਣੀ ਸਮੱਸਿਆ। ਹੁਣ ਦੇਖੋ ਸ਼ੈੱਡ ਆ ਜੀ, ਉਹਦਾ ਵੀ ਟੀਨਾਂ ਬਦਲਣ ਦਾ ਕੰਮ ਸ਼ੁਰੂ ਹੋ ਚੱਲਿਆ ਥੋੜ੍ਹੇ 2-3 ਦਿਨਾਂ ਦੇ ਵਿੱਚ।
ਤੇ ਕਿੰਨੇ ਸ਼ੈੱਡ ਆਉਣ ਵਾਲੇ ਸਮੇਂ ਦੇ ਵਿੱਚ ਬਣਦੇ ਪਏ ਨੇ ਜੀ ਮੰਡੀ ਦੇ ਵਿੱਚ?
ਦੇਖੋ ਜੀ, ਇੱਥੋਂ ਅਸੀਂ ਸ਼ੁਰੂ ਕਰਨ ਲੱਗੇ ਆ। ਵੇਖੋ ਮਹਾਰਾਜ ਦੇ ਨਾਲ ਜੋ ਸਹਿਯੋਗ ਮਾਰਕੀਟ ਕਮੇਟੀ ਵੀ ਦੇ ਰਹੀ ਆ, ਐਮਐਲਏ ਸਾਹਿਬ ਨਾਲ ਦੇ ਰਹੇ ਆ, ਤੇ ਸਾਰੇ ਹੀ ਸ਼ੈੱਡ ਰਿਪੇਅਰ ਕਰਾਂਗੇ। ਠੀਕ। ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਮੈਂ ਵੈਜੀਟੇਬਲ ਐਂਡ ਫਰੂਟ ਐਸੋਸੀਏਸ਼ਨ ਦਾ ਜੀ ਪ੍ਰਧਾਨ ਹਾਂ ਜੀ। ਅਸੀਂ ਅੱਜ ਮੰਡੀ ਦੇ ਵਿੱਚ ਨਾ 200 ਬੂਟੇ ਦੇ ਕਰੀਬ ਲਾ ਰਹੇ ਆ ਜੀ। ਇੱਥੇ ਇੱਕ ਨਾ ਬੂਟਿਆਂ ਦੀ ਬੜੀ, ਇੱਕ ਗਰਮੀ ਦੀ ਬੜੀ ਸਮੱਸਿਆ ਕਰਕੇ ਨਾ ਗੱਡੀਆਂ ਵਾ ਇੱਥੇ ਧੁੱਪੇ ਲੱਗੀਆਂ ਵਾ ਤੇ ਛਾਂ ਦੀ ਕਹਿ ਲਓ ਪ੍ਰੋਬਲਮ ਆ ਤੇ ਉਹਦਾ ਕਰਕੇ ਲੱਗੇ ਆ ਜੀ। ਇਹ ਵਾਤਾਵਰਨ ਦੀ ਵੈਸੇ ਵੀ ਲੋੜ ਆ, ਆਬੋ ਹਵਾ ਦੀ, ਸਾਫ਼ ਸੁਥਰਾ ਕਰੀਏ ਜੀ ਆਪਾਂ।
ਤਾਂ ਕਿਹਨਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਪੂਰਾ ਕੀਤਾ ਜਾ ਰਿਹਾ ਜੀ ਅੱਜ?
ਜੀ, ਸਾਡੇ ਸਾਰੇ ਨਾ ਜਿਹੜੇ ਸਾਡੇ ਯੂਨੀਅਨ ਦੇ ਮੈਂਬਰ ਸਾਹਿਬਾਨ ਆ, ਉਹਨਾਂ ਨੇ ਸਾਰਾ ਰਲ ਕੇ, ਕੋਈ ਮਾਰਕੀਟ ਕਮੇਟੀ ਨਾਲ ਸਹਿਯੋਗ ਦਿੱਤਾ ਵਾ, ਸਾਰੇ ਰਲ ਮਿਲ ਕੇ ਲਗਾ ਰਹੇ ਆ ਜੀ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਪੌਦੇ ਨੇ ਇਸ ਮੰਡੀ ਦੇ ਵਿੱਚ ਲਗਾਏ ਜਾਣਗੇ ਜੀ?
ਜੀ ਜੀ, ਅਸੀਂ ਹਰ ਸਾਲ ਹੀ, ਚਲੋ ਅੱਗੇ ਆਪਾਂ ਲਾਈਦੇ 50-60 ਬੂਟੇ ਲਾਈਦੇ ਵੀ ਜਿੰਨੇ ਕੁ ਤਿਆਰ ਹੋਣ। ਐਤਕੀਂ 200 ਬੂਟਾ ਲਾ ਰਹੇ ਆ ਜੀ, ਜਿਹਦੇ ਵਿੱਚ ਅੱਧੇ ਕਿੱਲੇ ਦੇ ਵਿੱਚ ਤੇ ਆਪਾਂ ਜੰਗਲ ਲਾਇਆ ਜੀ, ਉਹਦੇ 'ਚ ਸਾਰੇ ਬੂਟੇ ਮਿਕਸ ਹੋਣਗੇ। ਉਹ ਮੰਡੀ ਥੋੜ੍ਹੀ ਸਾਈਡ ਦੇ ਉੱਤੇ ਆ, ਉਹਦੇ ਵਿੱਚ ਅੱਧਾ ਕਿੱਲਾ ਜਿੱਥੇ ਆਪਾਂ ਪ੍ਰੋਪਰ ਜੰਗਲ ਲਾਇਆ ਜੀ।
ਤਾਂ ਕਿੰਨੀ ਕੁ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਕਿਉਂਕਿ ਗਰਮੀ ਦੇ ਵਿੱਚ ਇੱਥੇ ਮੰਡੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜਾਂ ਸ਼ਹਿਰਾਂ ਤੋਂ ਲੋਕ ਸਬਜ਼ੀ ਲੈਣ ਦੇ ਲਈ ਪਹੁੰਚਦੇ ਨੇ ਇੱਥੇ?
ਜੀ, ਮੁਸ਼ਕਲ ਤੇ ਬੜੀ ਆਉਂਦੀ, ਕਿਉਂਕਿ ਇੱਥੇ ਜਿਹੜੇ ਸ਼ੈੱਡ ਆ ਨਾ, ਸ਼ੈੱਡ ਦੇ ਅੰਦਰ ਤੇ ਬਸ ਉਹ ਜਿੱਦਾਂ ਆਪੋ ਆਪਣਾ ਕਿੰਨਾ ਕਬਜ਼ਾ ਵਾ ਜਾਂ ਕਹੀਏ ਵੀ ਉੱਥੇ ਕੰਮ ਕਰ ਰਹੇ ਆ, ਜਿਹੜੇ ਸੜਕਾਂ ਉੱਤੇ ਬਿਲਕੁਲ ਹੀ ਧੁੱਪ ਆ। ਉਹਦਾ ਕਰਕੇ ਹੁਣ ਜਿਹੜੇ ਜ਼ਿਮੀਂਦਾਰ ਪਿੰਡੋਂ ਆਉਂਦੇ ਆ ਜਾਂ ਟਰੱਕਾਂ ਵਾਲੇ ਬਾਹਰੋਂ ਆਉਂਦੇ ਆ, ਉਹਨਾਂ ਨੂੰ ਗਰਮੀ ਕਰਕੇ ਸਬਜ਼ੀ ਵੀ ਖਰਾਬ ਹੁੰਦੀ ਆ, ਜਿਹੜੀ ਬਾਹਰੋਂ ਜਿੰਸ ਆਉਂਦੀ ਸਾਰੀ ਖਰਾਬ ਹੁੰਦੀ ਆ। ਤੇ ਉਹਦੇ ਕਹੀਦਾ ਵੀ ਚਲੋ ਛਾਵੇਂ ਲੱਗੀ ਹੋਊਗੀ ਤੇ ਉਹਦਾ ਚੀਜ਼ ਦਾ ਫਾਇਦਾ ਤੇ ਮਿਲੂਗਾ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜੇ ਕੰਮ ਨੇ ਉਹ ਤੁਹਾਡੇ ਵੱਲੋਂ ਕੀਤੇ ਜਾਣਗੇ?
ਜੀ, ਕੀਤੇ ਜਾਣਗੇ ਜੀ। ਹੋਰ ਵੀ ਆਪਣੇ ਦੇਖੋ ਕੰਮ ਅਸੀਂ ਕਰ ਰਹੇ ਆ, ਜਿੱਦਾਂ ਵਾਟਰ ਕੂਲਰ ਐਮਐਲਏ ਸਾਹਿਬ ਨੇ ਕਿਹਾ ਸੀ, 10-12 ਤੇ ਆਪਾਂ ਵਾਟਰ ਕੂਲਰ ਐਰਕੀ ਨਵੇਂ ਲਵਾਏ ਆ ਜਿਹੜੇ ਪਾਣੀ ਸਮੱਸਿਆ। ਹੁਣ ਦੇਖੋ ਸ਼ੈੱਡ ਆ ਜੀ, ਉਹਦਾ ਵੀ ਟੀਨਾਂ ਬਦਲਣ ਦਾ ਕੰਮ ਸ਼ੁਰੂ ਹੋ ਚੱਲਿਆ ਥੋੜੇ 2-3 ਦਿਨਾਂ ਦੇ ਵਿੱਚ।
ਤੇ ਕਿੰਨੇ ਸ਼ੈੱਡ ਆਉਣ ਵਾਲੇ ਸਮੇਂ ਦੇ ਵਿੱਚ ਬਣਦੇ ਪਏ ਨੇ ਜੀ ਮੰਡੀ ਦੇ ਵਿੱਚ?
ਦੇਖੋ ਜੀ, ਇੱਥੋਂ ਅਸੀਂ ਸ਼ੁਰੂ ਕਰਨ ਲੱਗੇ ਆ। ਵੇਖੋ ਮਹਾਰਾਜ ਦੇ ਨਾਲ ਜੋ ਸਹਿਯੋਗ ਮਾਰਕੀਟ ਕਮੇਟੀ ਵੀ ਦੇ ਰਹੀ ਆ, ਐਮਐਲਏ ਸਾਹਿਬ ਨਾਲ ਦੇ ਰਹੇ ਆ, ਤੇ ਸਾਰੇ ਹੀ ਸ਼ੈੱਡ ਰਿਪੇਅਰ ਕਰਾਂਗੇ।
ਠੀਕ ਹੈ ਜੀ।